ਸਤਿ ਸ੍ਰੀ ਅਕਾਲ ਜੀ। ਆਹ ਹੁੰਦਾ ਆਮ ਆਦਮੀ ਦਾ ਮੰਤਰੀ ਤੇ ਆਮ ਆਦਮੀ ਦੀ ਸੋਚ। ਦੇਖੋ, ਸਾਰੀ ਗੱਲਬਾਤ ਸੁਣ ਕੇ ਤੇ ਫਿਰ ਕਮੈਂਟਾਂ ਦੇ ਰੂਪ 'ਚ ਦੱਸਣਾ ਵੀ ਇਸੇ ਪਾਰਟੀ 'ਚ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਦੀ ਧੌਣ 'ਚ ਕਿੱਲਾ ਨਹੀਂ ਨਿਕਲਦਾ ਤੇ ਕੁਝ ਲੋਕ ਇਹੋ ਜਿਹੇ ਜਿਹੜੇ ਵਿਰੋਧੀਆਂ ਨੂੰ ਵੀ ਭਰਾ ਮੰਨ ਕੇ ਨਾਲ ਚੱਲਦੇ, ਕਿਉਂਕਿ ਲੋਕਾਂ ਦਾ ਦਰਦ ਜਿਨ੍ਹਾਂ ਦੇ ਦਿਲ 'ਚ ਸਮਾਇਆ ਹੋਇਆ। ਧਿਆਨ ਨਾਲ ਸੁਣੋ ਮਾੜਾ ਜਿਹਾ, ਜ਼ਰੂਰ ਦੱਸਣਾ ਵੀ ਇਹ ਠੀਕ ਆ ਸੋਚ ਬੰਦੇ ਦੀ ਕਿ ਗਲਤ ਆ। ਧੰਨਵਾਦ।
ਮਾਨਯੋਗ ਸਪੀਕਰ ਸਾਹਿਬ, ਉਦਾਂ ਤੇ ਤੁਸੀਂ ਜ਼ੀਰੋ ਆਰ ਚ ਸਾਨੂੰ ਟਾਈਮ ਨਹੀਂ ਦਿੰਦੇ, ਹੱਥ ਖੜਾ ਕਰੀਦਾ। ਮੈਂ ਕਿਹਾ ਪਹਿਲਾਂ ਹੀ ਗੱਲ ਕਰ ਲਈਏ ਕੁਐਸਚਨ ਆਵਰ ਦੇ ਟਾਈਮ ਤੇ ਹੀ। ਆ ਜਿਹੜੇ ਇੱਧਰ ਚੁਰਾਨਵੇਂ ਬੈਠੇ, ਇਹਨਾਂ ਦਾ ਕੋਈ ਕਸੂਰ ਨਹੀਂ ਜੀ, ਇਹ ਵੀ ਸਾਡੇ ਹੀ ਮਿੱਤਰ ਨੇ, ਭਰਾ ਨੇ, ਇਹਨਾਂ ਨੂੰ ਬੁਲਾਓ ਜ਼ਰੂਰ, ਇਹਨਾਂ ਨੂੰ ਵੀ ਬੁਲਾਓ, ਪਰ ਇਹਨਾਂ ਚੁਰਾਨਵੇਂ ਨੂੰ ਵੀ ਵਾਰੀ ਦਿਓ। ਜਿਹੜੇ ਇੱਧਰਲੇ ਮੈਂਬਰ ਆ, ਬੀਬੀਆਂ ਆ, ਸਾਡੇ ਭਰਾ ਆ, ਜਿਹੜੀਆਂ ਬੀਬੀਆਂ ਉਹਨਾਂ ਦੇ ਹਸਬੈਂਡ ਤੇ ਜਿਹੜੇ ਭਰਾ ਆ ਉਹਨਾਂ ਦੀਆਂ ਵਾਈਫ, ਉਹ ਉਡੀਕਦੇ ਰਹਿੰਦੇ ਟੀਵੀ ਤੇ ਵੀ ਸਾਡੇ ਵੀ ਕੋਈ ਨਾ ਕੋਈ ਬੋਲਣਗੇ ਜ਼ੀਰੋ ਆਰ ਚ, ਹਲਕੇ ਦੀ ਸਮੱਸਿਆ ਰੱਖਣਗੇ। ਤੁਸੀਂ ਇੱਧਰ ਨਹੀਂ ਜੇ ਟਾਈਮ ਦਿੰਦੇ, ਇੱਧਰ ਸਾਰੇ ਹੀ ਬੁਲਾ ਦਿੰਦੇ ਜੀ। ਆ ਮਾੜਾ ਜਿਹਾ ਦੱਸ ਦਿਓ ਸਾਨੂੰ ਇਹ ਵੀ ਜਾਣਕਾਰੀ। ਇਹ ਕਈ ਬੰਦੇ ਇਹੋ ਜਿਹੇ ਆ ਜਿਨ੍ਹਾਂ ਦੀ ਪਿਛਲੇ ਤਿੰਨਾਂ ਚੌਂ ਸੈਸ਼ਨਾਂ 'ਚ ਵਾਰੀ ਨਹੀਂ ਆਈ, ਹੈਗੇ ਇਹੋ ਜਿਹੇ ਬੰਦੇ।
ਦੇਖੋ, ਮੈਂ ਇੱਕ ਗੱਲ ਤੁਹਾਨੂੰ ਦੱਸੀ, ਬੈਠੋ ਤੁਸੀਂ ਫਿਰ ਹੁਣ।
ਸੁੱਚੇ ਮੂੰਹ ਹੀ ਜਾਂਦੇ ਆ ਘਰ। ਦੱਸ ਦਿਓ।
ਤੁਸੀਂ ਬੜੇ ਪਿਆਰੇ ਹੋ, ਸਭ ਤੋਂ ਸਮਾਰਟ ਹੋ, ਸੋਹਣੇ ਹੋ। ਬਹਿ ਜਾਓ, ਬਹਿ- ਮੈਂ ਦੱਸਦਾ ਬੈਠੋ।
ਨਹੀਂ, ਤੁਸੀਂ ਸਮਾਰਟ ਕਹਿ ਕੇ ਨਾ ਪਲੋਸ ਲੈਂਦੇ ਜੇ ਤਾਂ ਵਾਰੀ ਫੇਰ ਨਹੀਂ ਆਉਂਦੀ।
ਉਹ ਹੁਣ ਗੱਲ ਤਾਂ ਹੁਣ
ਮੈਂ ਤੁਹਾਨੂੰ ਮੈਂ ਤੁਹਾਨੂੰ ਨਾ ਦੋ ਤਿੰਨ ਵਾਰ ਮਿਲਿਆ ਵੀ ਆ ਤੇ ਮੈਂ ਤੁਹਾਨੂੰ ਫੋਨ ਵੀ ਕੀਤਾ, ਮੈਂ ਕਿਹਾ ਸਪੀਕਰ ਸਾਹਿਬ ਸਾਨੂੰ ਵਾਰੀ ਦੇ ਦਿਆ ਕਰੋ।
ਉਹ
ਤੁਸੀਂ ਕਿਹਾ ਵੀ ਹੱਥ ਖੜਾ ਕਰ ਦਿਓ, ਤੁਸੀਂ ਸੋਹਣੇ ਬੜੇ, ਉਹ ਸੋਹਣੇ ਦੀ ਤੁਸੀਂ ਪਲੋਸ ਲੈਂਦੇ।
ਹੁਣ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ। ਦੇਖੋ ਮੰਤਰੀ ਜੀ ਬੈਠੋ, ਜਿਹੜੇ ਸ- ਮਾਣਯੋਗ ਮੰਤਰੀ ਸਾਹਿਬਾਨ ਹੁੰਦੇ ਨੇ ਉਹ ਕਿਸੇ ਵੀ ਸਮੇਂ ਬੋਲ ਸਕਦੇ ਆ, ਜਦੋਂ ਵੀ ਤੁਸੀਂ ਚਾਹੋ ਆਪਦੀ ਗੱਲ ਰੱਖ ਸਕਦੇ ਹੋ। ਦੂਜੀ ਗੱਲ, ਜੇ ਤੁਸੀਂ ਡੈਮੋਕ੍ਰੇਸੀ ਨੂੰ ਚੰਗੀ ਤਰ੍ਹਾਂ ਚਲਾਉਣਾ ਹੈ, ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ opposition must have its say and treasury is always already having its way. ਇੱਥੇ ਬੋਲਣਾ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਕੰਮ ਕਰਕੇ ਦਿਖਾਉਣਾ ਜ਼ਿਆਦਾ ਇੰਪੋਰਟੈਂਟ ਹੈ। ਸੋ ਜੇ ਹੁਣ ਤੁਸੀਂ ਕੋਈ ਗੱਲ ਕਹਿਣਾ ਚਾਹੁੰਦੇ ਤਾਂ ਦੱਸੋ ਪਲੀਜ਼। ਇਹ ਵੀਡੀਓ ਬਣਾਉਣ ਦਾ ਕੋਈ ਮਤਲਬ ਨਹੀਂ ਹੈ।
ਸਪੀਕਰ ਸਾਹਿਬ, ਮੈਂ ਇਹ ਨਹੀਂ ਕਿਹਾ ਵੀ ਇਹਨਾਂ ਨੂੰ, ਮੇਰੇ ਭਰਾਵਾਂ ਨੂੰ ਟਾਈਮ ਨਹੀਂ ਦੇਣਾ, ਟਾਈਮ ਦਿਓ, ਪਰ ਥੋੜਾ ਜਿਹਾ ਇਹ ਵੀ ਪ੍ਰੋਟੋਕਾਲ ਬਣਾ ਲਓ। ਜਦੋਂ ਇਹ ਭਰਾ ਸਾਡੇ ਵਾਕਆਊਟ ਕਰਕੇ ਚੱਲ ਜਾਂਦੇ ਆ, ਵਾਕਆਊਟ ਕਰਕੇ ਚੱਲ ਗਏ, ਜਦੋਂ ਜ਼ੀਰੋ ਆਰ ਆ ਗਿਆ ਉਦੋਂ ਇਹ ਸਾਰੇ ਭਰਾ ਆ ਜਾਂਦੇ ਆ, ਫਿਰ ਟਾਈਮ ਇਹਨਾਂ ਨੂੰ ਪਹਿਲਾਂ ਮਿਲ। ਜਿਹੜੇ ਆ ਛੇ ਸੱਤ ਬੈਠੇ ਰਹਿੰਦੇ ਆ ਨਾ, ਮੈਂ ਕਹਿੰਦਾ ਸਾਡਾ ਟਾਈਮ ਵੀ ਇਹਨਾਂ ਨੂੰ ਦੇ ਦਿਆ ਕਰੋ।
ਤੇ
ਜਿਹੜੇ ਬਹਿ ਕੇ ਗਵਰਨਰ ਐਡਰੈਸ ਸੁਣਦੇ ਆ, ਜਿਹੜੇ ਮੁੱਦੇ ਦੀਆਂ ਗੱਲਾਂ ਕਰਦੇ ਆ, ਸੁਣਦੇ ਆ, ਉਹਨਾਂ ਨੂੰ ਟਾਈਮ ਵੱਧ ਦੇ ਦਿਆ ਕਰੋ, ਪਰ ਥੋੜਾ ਜਿਹਾ ਪ੍ਰੋਟੋਕਾਲ ਨੂੰ।
ਠੀਕ ਆਪਾਂ ਆਪਾਂ ਇਹ ਇਹ, ਅ, ਹਮੇਸ਼ਾ ਵਿਚਾਰ ਕਰਦੇ ਰਹਿੰਦੇ। ਬੜਾ ਕੀਮਤੀ ਸਮਾਂ, ਜੇ ਕੋਈ ਮੁੱਦੇ ਦੀ ਗੱਲ ਕਰਨੀ ਹੈ।
ਚਲੋ ਜ਼ੀਰੋ ਜ਼ੀਰੋ ਆਰ ਚ ਸਾਨੂੰ ਦੇ ਦਿਓਗੇ ਟਾਈਮ?
ਆ- ਆ- ਉਹ ਫਿਰ ਬੈਠੋ ਯਾਰ ਤੁਸੀਂ, ਪਲੀਜ਼ ਬੈਠੋ, ਬੈਠ।
ਜੋ ਸਾਡਾ ਟਾਈਮ ਬਣਦਾ ਇੱਧਰ ਚੁਰਾਨਵੇਂ ਦਾ ਚੁਰਾਨਵੇਂ ਨੂੰ ਦੇ ਕੇ, ਜੋ ਇਹਨਾਂ ਦਾ ਭਰਾਵਾਂ ਦਾ ਬਣਦਾ ਇਹਨਾਂ ਨੂੰ ਵੀ ਟਾਈਮ ਦਿਓ।
ਮਾਨਯੋਗ ਮੰਤਰੀ ਜੀ, ਤੁਹਾਡੇ ਕੋਲੇ ਕੁਐਸਚਨ ਰਿਲੇਟਡ ਕੋਈ ਗੱਲ ਹੈ? ਪਲੀਜ਼ ਬੈਠੋ, ਬੈਠੋ ਜਾਂ ਜਵਾਬ ਦਿਓ। ਮੰਤਰੀ ਜਵਾਬ ਦਿਓ।
ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਇਹਨਾਂ ਕੋਲ ਚੱਲ ਗਿਆ ਮੈਂਬਰ ਸਾਹਿਬ ਕੋਲ, ਸਪਲੀਮੈਂਟਰੀ ਲੈਣਾ ਤੇ ਮੈਂ ਦੇ ਦੇਣਾ ਜੀ।
ਡਾਕਟਰ ਇਸ਼ਾਂਕ ਕੁਮਾਰ ਜੀ, ਕੋਈ ਸਪਲੀਮੈਂਟਰੀ ਹੈ ਜੀ?
ਜੀ, ਮੇਰੇ ਕੋਲ ਹਲੇ ਅ, ਜਵਾਬ ਨਹੀਂ ਆਇਆ, ਇਸ ਕਰਕੇ ਮੈਂ ਸਪਲੀਮੈਂਟਰੀ ਨਹੀਂ ਦੇ ਸਕਦਾ।
ਤੁਸੀਂ ਜਵਾਬ ਪੜ੍ਹਦੇ ਹੋ? ਜਵਾਬ ਅ, ਆਪਣਾ ਆਪਣੇ ਟੈਕਨੀਕਲ ਸਪੋਰਟ ਵਾਲੇ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਕਹੋ
ਆਇਆ ਨਹੀਂ ਇੱਥੇ।
ਜਿਹੜਾ ਇਹਨਾਂ ਦੇ ਚੱਬੇਵਾਲ ਹਲਕੇ 'ਚ ਪਿੰਡ ਪੈਂਦੇ ਆ, ਆਦਮਪੁਰ ਤੋਂ ਚੰਡੀਗੜ੍ਹ, ਲੁਧਿਆਣਾ ਤੋਂ ਹੁਸ਼ਿਆਰਪੁਰ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਚੱਬੇਵਾਲ ਦੇ ਤਿੰਨ ਟ੍ਰਿਪ ਚਲਾਏ ਜਾ ਰਹੇ ਆ ਜੀ।
ਕਿ।
ਲੁਧਿਆਣਾ ਤੋਂ ਸ਼ਾਹ ਤਲਾਈ ਵਾਇਆ ਨਵਾਂ ਸ਼ਹਿਰ, ਗੜ੍ਹ ਸ਼ੰਕਰ, ਮਹਿਲਪੁਰ ਜੇਜੋਂ ਦੇ ਇੱਕ ਟ੍ਰਿਪ ਚੱਲਦਾ ਆ। ਫਗਵਾੜਾ ਤੋਂ ਮਹਿਲਪੁਰ ਵਾਇਆ ਪਾਸਤਾ, ਭਾਮ, ਬਾੜੀਆਂ ਰੂਟ ਦੇ ਦੋ ਟ੍ਰਿਪ ਤੇ ਬੱਸਾਂ ਚੱਲ ਰਹੀਆਂ ਜੀ। ਤੇ ਜੇ ਫਿਰ ਵੀ ਕੋਈ ਇਹਨਾਂ ਨੂੰ ਲੱਗਦਾ ਬੱਸ ਨਹੀਂ ਚੱਲਦੀ, ਇਹ ਦੇ ਦੇਣ ਜੀ, ਅਸੀਂ ਵਾਇਬਿਲਟੀ ਵੇਖ ਕੇ ਉਧਰ ਵੀ ਬੱਸਾਂ ਚਲਾ ਦਿਆਂਗੇ ਜੀ।
Very good, thank you. Doctor ਸਾਹਿਬ, ਹੈ ਕੋਈ ਸਪਲੀਮੈਂਟਰੀ ਜੀ?
ਅ, ਜੀ ਅ, ਸਪੀਕਰ ਸਾਹਿਬ, ਕੁਝ ਬੱਸਾਂ ਨੇ, ਜਿਸ ਤਰ੍ਹਾਂ ਫਗਵਾੜੇ ਤੋਂ ਮਾਲਪੁਰ ਵਾਲੀ ਜੋ ਬੱਸ ਚੱਲਦੀ ਹੈ, ਆਪ ਜੀ ਦੇ ਰਾਹੀਂ ਮੈਂ ਮੰਤਰੀ ਸਾਹਿਬ ਤੋਂ ਇਹੀ ਪੁੱਛਣਾ ਚਾਹੁੰਦਾ ਕਿ ਉਹਦੇ ਕਈ ਜੋ ਟਾਈਮ ਨੇ, ਜਿੱਦਾਂ ਸਵੇਰੇ ਸੱਤ ਵਜੇ ਤੇ ਸਾਢੇ ਸੱਤ ਵਜੇ ਵਾਲੀ ਜੋ ਰੂਟ ਹੈ, ਉਹ ਬੱਸਾਂ ਵੀ ਬਹੁਤ ਜਲਦੀ ਅ, ਚਲਵਾਈਆਂ ਜਾਣ ਤੇ ਇੱਕ ਟਾਈਮਲਾਈਨ ਦਿੱਤੀ ਜਾਵੇ ਕਿ ਕਦੋਂ ਬੱਸਾਂ ਸ਼ੁਰੂ ਕੀਤੀਆਂ ਜਾਣਗੀਆਂ। ਧੰਨਵਾਦ।
ਅ, ਮੰਤਰੀ ਜੀ, ਕੋਈ ਟਾਈਮਲਾਈਨ ਹੈ?
ਮਾਨਯੋਗ ਸਪੀਕਰ ਸਾਹਿਬ, ਇਹ ਚੈੱਕ ਕਰਵਾਇਆ ਜੀ, ਜਿਹੜਾ ਇਹਨਾਂ ਨੇ ਰੂਟ ਕਿਹਾ, ਉੱਥੇ ਪਹਿਲਾਂ ਪਰਮਿਟ ਨਹੀਂ ਕੋਈ ਵੀ ਹੈਗਾ, ਕੋਈ ਬੱਸ ਨਹੀਂ ਚੱਲਦੀ। ਇਹ ਮੈਨੂੰ ਮਿਲ ਲੈਣ, ਦੇ ਦੇਣ ਐਪਲੀਕੇਸ਼ਨ, ਜਿੱਥੇ ਜਿੱਥੇ ਲੋੜ ਆ ਆਪਾਂ ਵਾਇਬਿਲਟੀ ਵੇਖ ਕੇ ਚਲਵਾ ਦਾਂਗੇ ਜੀ।
Thank you.
ਮੰਤਰੀ ਸਾਹਿਬ ਨੂੰ। ਪਰ ਮੰਤਰੀ ਸਾਹਿਬ ਜਦੋਂ ਦੇ ਗਰਾਊਂਡ ਤੋਂ ਆਏ ਆ, ਸਵੇਰ ਵਾਲਾ ਜਿਹੜਾ ਬ੍ਰੇਕਫਾਸਟ ਆ ਲਗਭਗ ਲੰਚ 'ਚ ਕਰਨ ਦਾ ਆ ਵੀ ਦੁਪਹਿਰ ਦੀ ਰੋਟੀ ਦਾ ਟਾਈਮ ਹੋ ਗਿਆ ਤੇ ਇਹਨਾਂ ਨੇ ਅਜੇ ਸਵੇਰ ਦੀ ਰੋਟੀ ਨਹੀਂ ਖਾਧੀ। ਤੇ ਉਹ ਵੀ ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਵੀ ਮੰਤਰੀ ਸਾਹਿਬ ਰੋਟੀ ਖਾ ਲਓ। ਟਿਫਨ ਲਗਭਗ ਉਦੋਂ ਦਾ ਪਿਆ, ਕਿੰਨੇ ਟਾਈਮ ਦਾ ਆਇਆ ਹੋਇਆ?
ਬਾਰਾਂ ਵੱਜ ਕੇ ਉਣੰਜਾ ਮਿੰਟ ਤੇ ਵੀ ਪਿਆ।
ਬਾਰਾਂ ਵੱਜ ਕੇ ਉਣੰਜਾ ਮਿੰਟ ਹੋ ਗਏ ਆ ਤੇ ਇਹਨਾਂ ਨੇ ਹੁਣ ਡੇਢ ਵੱਜ ਗਿਆ, ਇਹਨਾਂ ਨੇ ਸਵੇਰ ਦੀ ਰੋਟੀ ਨਹੀਂ ਖਾਧੀ।
ਹੁਣ ਡੇਢ ਵੱਜ ਗਿਆ।
ਅਸੀਂ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਕੰਮ ਛੱਡ ਕੇ ਤੇ ਤੁਸੀਂ ਪਹਿਲਾਂ ਪ੍ਰਸ਼ਾਦਾ ਛਕ ਲਓ। ਤੇ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ।